ਤੇ ਆਪਾਂ ਹੁਣ ਇਹਦੇ ਤੇ ਇੰਨਾ ਵੀ ਜਿਵੇਂ ਲੈਂਟਰ ਦੇ ਨਹੀਂ ਰੇੜੀਆਂ ਭਜਾ ਦਿੰਦੇ, ਇਹਦੇ ਤੇ ਵੀ ਰੇੜੀਆਂ ਭਜਾ ਦਿੰਦੇ।
ਹੂੰ ਇਹ ਤੇ ਰੇੜੀਆਂ ਭਜਾ ਸਕਦੇ, ਉੱਤੇ ਵੀ ਚੜ ਸਕਦੇ ਆ ਇਹਦੇ।
ਉਹ ਯਾਰ ਉੱਤੇ ਤੇ ਜੇ ਰੇੜੀਆਂ ਹੀ ਭਜਾ ਦੀਆਂ ਉੱਤੇ, ਕੱਲ ਨੂੰ ਇਹ ਬਾਈ ਨੇ ਬਈ ਮੰਨ ਲਾ ਮੁਰਗੀ farm ਖੋਲਣਾ, ਇਹਦੇ ਉੱਪਰ ਜੇ ਮਰਜ਼ੀ ਕਰ ਲੇ।
ਸਹੀ ਹੈ। ਹੂੰ ਉੱਤੇ ਵੀ ਮੁਰਗੀ farm ਖੋਲ ਸਕਦੇ ਆ ਇਹਦੇ।
ਮੁਰਗੀ farm ਦੇ ਰੱਬ ਪ੍ਰਬੰਧ ਇਹਦੇ ਵਧੀਆ ਸੋਹਣਾ ਪ੍ਰਬੰਧ ਹੈ, ਇਹਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਠੀਕ ਹੈ।
ਇਹਦਾ ਕਿਉਂ ਆ ਵਾਂਸ ਆਪਣਾ ਮਰਦਾ ਨਹੀਂ, ਕਿਉਂਕਿ ਛੇਤੀ ਇਹਦੇ ਗਾਡਰ ਬਾਈ ਦੇ ਬਹੁਤ ਮਜ਼ਬੂਤ ਪਾਇਆ, ਹੈਵੀ ਢਾਂਚਾ ਤਿਆਰ ਆ।
ਹੂੰ ਬਹੁਤ ਮਜ਼ਬੂਤ ਹੈ।
ਢਾਂਚਾ ਅਗਲੇ ਦਾ ਤਿਆਰ ਹੋਵੇ ਮਜ਼ਬੂਤ, ਛੱਤ ਦਾ ਤਾਂ ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਛੱਤ ਦੇ ਤੇ ਵਧੀਆ।
ਸਹੀ ਹੈ।
ਹੁਣ ਜੇ ਡਬਲ ਇਨਕਮ ਕਰ ਲੇ ਬਾਈ ਇੱਥੇ।
ਵੀ ਸਿਉਂਖ ਪੈ ਜਾਂਦੀ ਹੈ ਇਹਨੂੰ, ਐਂ ਹੋ ਜਾਂਦਾ, ਫਲਾਨਾ ਹੋ ਜਾਂਦਾ। ਇਹਦੇ ਵਿੱਚ ਪਹਿਲਾਂ ਇਹ ਸਾਨੂੰ ਦੱਸੋ ਵੀ ਇਹ ਆਪਣੀ ਕੀ ਇਹਦੇ ਵਿੱਚ ਕੁਆਲਿਟੀ ਕੀ ਹੈ ਬਾਂਸ ਦੇ ਵਿੱਚ?
ਕੁਆਲਿਟੀ ਬਾਈ ਇਹ ਸਾਰਾ ਜੜ ਲਾ ਬਈ, ਜਿੱਥੇ ਮਰਜ਼ੀ ਮਾਰ ਲਈ ਕੈਮਰਾ, ਚੈੱਕ ਕਰ ਲਈ ਹੈ।
ਹੂੰ ਦਿਖਾਈ ਬਈ ਮਾੜਾ ਬਾਂਸ ਦਿਖਾ ਵੀ ਇਹ ਜੜ ਵਾਲਾ ਬਾਂਸ ਤੁਸੀਂ ਕਹਿੰਦੇ, ਜੜ ਵਾਲਾ ਕਿਵੇਂ?
ਇਹ ਹਾਂ ਟੋ ਜੜ ਮੰਨ ਲਾ ਇਹਦੀ ਨੇੜੇ ਨੇੜੇ ਗੰਢ ਆ ਸਾਰੇ ਦੀ। ਜੇ ਕੋਈ ਪੀਸ ਮਾੜਾ ਹੁੰਦਾ ਆਪਾਂ ਪਾਸਾ ਕੱਢ ਦਿੰਦੇ ਆ ਜਾਂ ਇੰਨੇ ਪੀਸਾਂ ਦੇ ਵਿੱਚੋਂ ਵੀ।
ਹੂੰ ਠੀਕ ਹੈ।
ਤੇ ਜੜ ਵਾਲਾ ਵਾਂਸ ਪਾ ਕੇ ਉੱਪਰ ਫੱਟੀ ਪਾ ਕੇ, ਕਾਨੇ ਪਾ ਕੇ, ਮਿੱਟੀ ਮੁੱਟੀ ਪਾ ਕੇ ਬਈ, ਤਰਪਾਲਾਂ ਪਾ ਕੇ, ਪੂਰਾ ਪੂਰਾ ਮੁਫਤ ਗੱਲ ਕੰਮ ਹੁੰਦਾ।
ਹੂੰ
ਲੈਂਟਰ ਵਾਲੀ ਪੋਜੀਸ਼ਨ ਬਣ ਜਾਂਦੀ ਹੈ ਬਾਈ, ਅੱਧੇ ਰੁਪਈਏ ਲੱਗਦੇ ਆ ਤੇ ਬਣ ਜਾਂਦਾ ਲੈਂਟਰ।
ਹੂੰ
ਠੰਡਾ ਬਹੁਤ ਰਹਿੰਦਾ। ਲੋਹਾ ਤੇ ਸੋਨਾ ਇੱਕ ਜਦੋਂ ਮਰਜ਼ੀ ਬਾਈ ਕੱਢ ਲਾ, ਉਨੇ ਦਾ ਹੀ ਆ ਬਾਈ।
ਵਿੱਚ ਹੀ ਵੈਲਡ ਕਰਕੇ, ਵਿੱਚ ਹੀ ਲੇਬਰ ਕਰਕੇ, ਵਿੱਚ ਹੀ ਅਸਮਾਨ ਬਾਂਸ ਬੂਸ ਸਾਰਾ ਸਾਰਾ ਖਰਚਾ।
ਹਾਂ ਸਾਰਾ ਸਾਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਹ ਜਿਹੜਾ ਤੁਸੀਂ ਪਿੱਛੇ ਸ਼ੈੱਡ ਵੇਖੀ ਜਾਂਦੇ ਹੋ, ਇਹ ਆਪਾਂ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਦਿਖਾਵਾਂਗੇ। ਤੇ ਆਪਾਂ ਪਿੰਡ ਗੁੰਮਟੀ ਕਲਾਂ ਦੇ ਵਿੱਚ ਖੜੇ ਆ। ਪਹਿਲਾਂ ਤਾਂ ਬਾਈ ਨੂੰ ਮੈਂ ਆਖੂੰਗਾ ਵੀ ਲੋਕੇਸ਼ਨ ਦਿਖਾ ਹਨਾ। ਜੇ ਕਿਸੇ ਨੇ dairyfarm ਦਾ ਕੰਮ ਸ਼ੁਰੂ ਕਰਨਾ ਹੋਵੇ, ਐਦੂ ਵਧੀਆ ਜਗ੍ਹਾ ਨਹੀਂ ਹੋ ਸਕਦੀ। ਹਵਾਦਾਰ ਜਗ੍ਹਾ ਜਮਾਂ, ਚਾਰੇ ਪਾਸਿਓਂ ਹਵਾ ਆਉਂਦੀ ਹੈ ਖੁੱਲੀ, ਪਸ਼ੂਆਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਸ਼ੈੱਡ ਦਿਖਾਏ ਸੀ, ਛੱਤਾਂ ਤਾਂ ਦਿਖਾਈਆਂ ਸੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹਦੀ ਟੋਟਲ ਜਾਣਕਾਰੀ ਦੇਣੀ ਹੈ। ਜਿਵੇਂ ਆਹ ਇਹਦੇ ਵਿੱਚ ਲੋਹਾ ਲੱਗਿਆ, ਵਿੱਚ ਇਹਦੀ ਵੈਲਡਿੰਗ ਵੂਲਡਿੰਗ ਸਾਰਾ ਥੱਲੋਂ ਲੈ ਕੇ ਤਾਂਹ ਤੱਕ ਜਿੰਨਾ ਵੀ ਟੋਟਲ ਖਰਚਾ ਆਇਆ ਨਾ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦਵਾਂਗੇ। ਵੀਡੀਓ ਆਪਣੀ ਵਧੀਆ ਲੱਗੀ ਨੂੰ ਸ਼ੇਅਰ ਜ਼ਰੂਰ ਕਰਿਓ। ਹੁਣ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਜਿਹਨੇ ਇਹ ਸ਼ੈੱਡ ਤਿਆਰ ਕਰਿਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਆਪਾਂ ਬਾਈ ਕੀ ਕੰਮ ਫੜਿਆ ਹਨਾ, ਵੀ ਚੰਗੇ ਭਲੇ ਲੋਕ ਪਹਿਲਾਂ ਲੈਂਟਰ ਵਾਲਾ ਲੈਂਟਰ ਪਾਉਂਦੇ ਹੁੰਦੇ ਸੀਗੇ, ਤੁਸੀਂ ਚੱਕ ਕੇ ਹੁਣ ਬਾਂਸ ਜੇ ਧਰ ਕੇ ਹਨਾ, ਇਹ ਇਹ ਇਹਦੀ ਕੀ, ਇਹ ਤਾਂ ਮੈਨੂੰ ਲੱਗਦਾ ਵੀ ਕਾਮਯਾਬ ਹੀ ਨਹੀਂ ਹੋਣੀ ਚੀਜ਼, ਚੌਣ ਲੱਗ ਜਾਂਦਾ ਹੋਣਾ, ਸਿਉਂਖ ਲੱਗ ਜਾਂਦੀ ਹੋਣੀ ਹਨਾ ਇਹਦੇ ਵਿੱਚ।
ਬਾਈ ਇਹ ਤਾਂ ਐਫ ਡੀ ਆ, F D ਆ ਇਹ ਤਾਂ, ਜੇ ਬੰਦਾ ਸਮਝੇ ਤਾਂ।
F D F D F D ਕਿਸ ਕਿਵੇਂ ਹੋ ਜੂਗੀ ਇਹ?
ਬਾਈ ਐਂ ਵੇਖ ਤੂੰ, ਲੋਹਾ ਲੋਹਾ ਤੇ ਸੋਨਾ ਇੱਕ ਜਦੋਂ ਮਰਜ਼ੀ ਬਾਈ ਕੱਢ ਲਾ, ਉਨੇ ਦਾ ਹੀ ਆ ਬਾਈ।
ਹੂੰ ਲੋਹਾ ਤੇ ਸੋਨਾ ਜਦੋਂ ਮਰਜ਼ੀ ਕੱਢ ਲਾ।
ਲੋਹਾ ਸੋਨਾ ਠੀਕ ਆ। ਹੁਣ ਆਹ ਦੇਖ ਬਾਈ ਨੇ ਸਵਾ ਦੋ ਲੱਖ ਰੁਪਈਆ ਲੱਗਿਆ, ਲਾਸਟ ਢਾਈ ਲੱਗਿਆ, ਪਿੱਲਰ ਲੱਗ ਗਏ ਵਿੱਚ, ਪਾਈਪਾਂ ਤੇ ਗਾਡਰਾਂ ਤੱਕ ਦਾ ਲੱਖ ਰੁਪਏ ਦੀ ਛੱਤ ਬਣੀ ਇਹਦੀ, ਸਾਢੇ ਤਿੰਨ ਲੱਖ ਰੁਪਏ ਜੇ ਇਹ।
ਹੂੰ ਹੂੰ
ਤੇ ਇਹ ਲੈਂਟਰ ਪਾਉਂਦਾ, ਪਿੱਲਰ ਮਜ਼ਬੂਤ ਕਰਨੇ ਪੈਣੇ ਸੀਗੇ, ਵੱਡੇ ਕੱਢਣੇ ਪੈਣੇ ਸੀ, ਬੀਮ ਪਾਉਣੇ ਪੈਣੇ ਸੀ।
ਹੂੰ
ਤਾਂ ਫਿਰ ਬਾਈ ਜਦੋਂ ਆਪਾਂ ਤਾਂ ਵਾਲੇ ਪਾਸੇ ਜਾਂਦੇ, ਸਾਢੇ ਤਿੰਨ ਲੱਖ ਚ ਇਕੱਲਾ ਲੈਂਟਰ ਹੀ ਪੈਣਾ ਸੀ ਇਹਦਾ।
ਅੱਛਾ, ਵੀ ਸਾਡੇ
ਵੀ ਮੰਨ ਲਾ ਇਹ ਛੇ ਸੱਤ ਛੇ ਸੱਤ ਲੱਖ ਦੇ ਵਿੱਚ ਇਹਦਾ ਬਜਟ ਇੱਥੇ ਹੀ ਰਹਿਣਾ ਸੀਗਾ, ਇਹ ਆਪਾਂ ਸਾਰਾ ਹੀ ਚਾਰ ਲੱਖ ਦੇ ਵਿੱਚ ਤਿਆਰ ਕਰਤਾ।
ਜੇ ਜੇ ਆਪਾਂ ਲੈਂਟਰ ਪਾਉਂਦੇ, ਤੁਸੀਂ ਕਹਿੰਦੇ ਖਰਚਾ ਸੱਤ ਲੱਖ ਰੁਪਇਆ ਆ ਜਾਂਦਾ।
ਹਾਂ
ਤੇ ਇਹ ਕਿੰਨਾ ਏਰੀਆ ਇਹ ਸਾਰਾ ਟੋਟਲ, ਜੇ ਆਪਾਂ ਇਹਦੀ ਲੰਬਾਈ, ਲੈਂਥ ਤੇ ਇਹਦੀ ਚੌੜਾਈ ਦੀ ਗੱਲ ਕਰੀਏ?
ਇਹ ਇਹ ਹੈਗਾ ਸੱਠ ਫੁੱਟ ਲੰਮਾ ਤੇ ਤੀਹ ਫੁੱਟ ਚੌੜਾ,
ਹੂੰ ਸੱਠ ਫੁੱਟ ਲੰਮਾ ਇਹ, ਤੀਹ ਫੁੱਟ ਚੌੜਾ ਹੈ।
ਤੀਹ ਫੁੱਟ ਚੌੜਾ।
ਤੇ ਲੈਂਟਰ ਵਾਲੇ ਦਾ ਖਰਚਾ ਆਉਣਾ ਸੀ ਛੇ ਸੱਤ ਲੱਖ ਰੁਪਇਆ, ਇਹਦਾ ਖਰਚਾ ਆਇਆ ਆਪਣਾ
ਹਾਂਜੀ ਇਹਦਾ ਖਰਚਾ ਆਪਣਾ ਆਇਆ ਬਾਈ ਤੇ ਵੀ ਢਾਈ ਲੱਖ ਰੁਪਈਆ ਹੁਣ ਤੱਕ ਦਾ ਆ, ਤੇ ਜਿਹੜਾ ਆਪਣਾ ਉੱਪਰਲਾ ਆਪਣੀ ਛੱਤ ਮੋਟਾ ਆਈਡੀਆ ਸਾਢੇ ਤਿੰਨ ਲੱਖ ਚ ਫੁੱਲ ਵਧੀਆ ਸਾਰਾ।
ਹੂੰ ਲੱਖ ਰੁਪਏ ਦੀ ਛੱਤ ਵੀ ਸਾਢੇ ਕੁ ਤਿੰਨ ਲੱਖ ਰੁਪਏ ਤੁਸੀਂ ਕਹਿੰਦੇ ਹੋ ਸਾਰਾ ਟੋਟਲ, ਵਿੱਚ ਹੀ ਵੈਲਡ ਕਰਕੇ, ਵਿੱਚ ਹੀ ਲੇਬਰ ਕਰਕੇ, ਵਿੱਚ ਹੀ ਆਸਮਾਨ ਬਾਂਸ ਬੂਸ ਸਾਰਾ ਸਾਰਾ ਖਰਚਾ।
ਹਾਂ, ਸਾਰਾ ਸਾਰਾ ਇਹ ਇਕੱਲੇ ਸ਼ੈੱਡ ਦਾ, ਬਾਉਂਡਰੀ ਵਾਲ ਅਲੱਗ ਤੋਂ ਆ, ਖੁਰਨੀਆਂ ਅਲੱਗ ਤੋਂ ਆ, ਫਰਸ਼ ਅਲੱਗ ਤੋਂ।
ਹਾਂ ਅੱਛਾ
ਇਹ ਸਿਸਟਮ ਮੰਨ ਕੇ ਚੱਲੋ ਸਾਢੇ ਤਿੰਨ ਲੱਖ ਫੁੱਲ ਰੁਪਈਏ ਲਾਏ ਆਪਾਂ, ਠੀਕ ਆ।
ਠੀਕ ਹੈ। ਹੂੰ
ਅਪ ਡਾਊਨ ਲੋਹੇ ਦੇ ਹਿਸਾਬ ਨਾਲ ਜੇ ਲੋਹਾ ਸਸਤਾ ਹੋ ਗਿਆ, ਹੋ ਸਕਦਾ ਇਹ ਸਵਾ ਤਿੰਨ ਤਿੰਨ ਜੀ ਰਹਿ ਸ਼ੈੱਡ।
ਉਹ ਤਾਂ ਬਾਈ ਗੱਲ ਉਵੇਂ ਹੋ ਜਾਂਦੀ ਹੈ ਨਾ, ਵਾਧਾ ਘਟਦਾ ਰਹਿੰਦਾ।
ਹਾਂ, ਤਿੰਨ ਤੇ ਸਾਢੇ ਤਿੰਨ ਦੇ ਵਿੱਚ ਇਹ ਐਂਡ ਲਾਸਟ ਸਾਢੇ ਤਿੰਨ। ਹਾਂਜੀ,
ਹੁਣ ਜੇ ਆਪਾਂ ਪਿੱਲਰਾਂ ਦੀ ਗੱਲ ਕਰੀਏ ਬਾਈ, ਲਿਆਈ ਕੋਲ ਇੱਧਰ, ਜਿਵੇਂ ਇਹ ਤੁਸੀਂ ਸ਼ੈੱਡ ਦੀ ਲੰਬਾਈ ਚੌੜਾਈ ਕਿੰਨੀ ਦੱਸੀ ਸੀ ਆਪਾਂ ਨੂੰ?
ਹਾਂ, ਸੱਠ ਫੁੱਟ ਲੰਮਾ ਤੇ ਤੀਹ ਫੁੱਟ ਚੌੜਾ,
ਸੱਠ ਫੁੱਟ ਲੰਮਾ, ਤੀਹ ਫੁੱਟ ਚੌੜਾ। ਇਹ ਕਿੰਨੇ ਕੁ ਦੇ ਵਿੱਚ ਆਏ ਪਿੱਲਰ, ਆਪਾਂ ਪਾਈਪਾਂ ਕਿੰਨੀਆਂ ਕਲਾਤੀਆਂ?
ਇਹ ਪੰਦਰਾਂ ਪੰਦਰਾਂ ਫੁੱਟ ਤੇ ਪਾਈਪ ਲੱਗੀ ਆ ਹਵਾਇਆ ਚੱਕਣਾ ਤੇ ਆਹ ਪਿੱਲਰ ਲਾਉਂਦਾ ਮਸਕਤ ਇਹ ਸੀ, ਪਸ਼ੂਆਂ ਦਾ ਮੂਤ ਹੁੰਦਾ ਹੈਗਾ ਤੇ ਪਾਈਪਾਂ ਗਾਲ ਦਿੰਦਾ, ਠੀਕ ਆ।
ਪੰਦਰਾਂ ਪੰਦਰਾਂ ਫੁੱਟ ਤੇ। ਹੂੰ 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 ਪਾਈਪਾਂ ਗਾਲ ਦਿੰਦਾ।
ਆਹ ਜਿਹੜਾ ਹੁਣ ਬਿਜਲੀ ਵਾਲਾ ਸਿਸਟਮ ਸਾਰਾ ਤੇ ਇੱਕ ਓਕੇ ਹੋ ਗਿਆ, ਉੱਚਾ ਹੋ ਗਿਆ, ਥੱਲੋਂ ਇਹਦੀ ਸੇਫਟੀ ਦੁੱਗਣੀ ਹੋ ਗਈ, ਕਸੇ ਗਏ।
ਹੂੰ ਉੱਚਾ
ਹੁਣ ਇਹ ਇੱਕ ਲੈਂਟਰ ਵਾਲਾ ਪੋਜੀਸ਼ਨ ਪੈਦਾ ਹੋਈ ਵੀ ਇੱਥੇ।
ਪੰਦਰਾਂ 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 ਫੁੱਟ ਦੀ ਦੂਰੀ ਤੇ ਇਹ ਪਾਈਪਾਂ ਲੱਗੀਆਂ ਹੋਈਆਂ, ਤੇ ਇਹ ਪਾਈਪਾਂ ਆਪਣੀਆਂ ਕਿੰਨੀਆਂ ਹੋ ਗਈਆਂ?
ਹੂੰ
ਪੰਦਰਾਂ ਹੀ ਪਾਈਪਾਂ ਹਨਾ ਇਹ ਪੰਦਰਾਂ ਪਾਈਪਾਂ।
ਹਾਂਜੀ,
ਤੇ ਇਹਨਾਂ ਦੀ ਆਪਾਂ ਹਾਈਟ ਕਿੰਨੀ ਕੁ ਰੱਖੀ ਆ?
ਇਹ ਪਸ਼ੂ ਇਹਦੇ ਕੋਲੇ ਬਾਈ ਕੋਲੇ ਜਿੰਨੇ ਪਸ਼ੂਆਂ ਦੇ ਹਿਸਾਬ ਨਾਲ ਇਹ ਹਾਈਟ ਹਵਾਦਾਰ ਹੈਗਾ ਚਾਰੇ ਪਾਸਿਓਂ।
ਹੂੰ ਚਾਰੇ ਪਾਸਿਓਂ ਖੁੱਲਾ ਹੀ ਰਹੂਗਾ ਹੁਣ?
ਇਹ ਚ ਨਹੀਂ, ਇਹਨਾਂ ਨੇ ਹੁਣ ਤਾਰ ਲਾ ਕੇ, ਜਾਲੀ ਲਾ ਕੇ ਬਰਫੀ ਘੱਟ ਉਹਨੂੰ ਕਵਰ ਤਾਂ ਕਰਨਾ ਹੈਗਾ।
ਹੂੰ
ਤੇ ਇਹਦੇ ਕੋਲੇ ਐਚ ਐਫ ਬਾਈ ਕੋਲੇ ਸਾਰਾ ਨਵਾਂ ਕੰਮ ਆ ਬਾਈ ਦਾ, ਐਚ ਐਫ ਸਾਰੀ ਗਾਂ ਐਚ ਐਫ ਪਾਉਣੀ ਆ, ਉਹਦੇ ਵਾਸਤੇ ਤਾਂ ਹਵਾਦਾਰ ਚਾਹੀਦਾ ਹੀ ਆ।
ਠੀਕ ਹੈ। ਹੂੰ
ਉਹ ਤਾਂ ਭਾਵੇਂ ਸਿਆਲ ਦੇ ਵਿੱਚ ਵੀ ਬਾਹਰ ਖੜ ਜਾਂਦੀਆਂ ਬਾਈ।
ਠੀਕ ਹੈ। ਤੇ ਹੁਣ ਆਪਾਂ ਇਹਦੀ ਛੱਤ ਦੀ ਗੱਲ ਕਰਦੇ ਹਾਂ ਹਨਾ, ਇਹ ਬਾਂਸ ਪਾਏ ਵੀ ਆ ਇਕੱਲੇ ਕੇਰਾਂ, ਇਹਦੇ ਉੱਤੇ ਕਿਹੜੀ ਕਿਹੜੀ ਚੀਜ਼ ਪਊ?
ਹੂੰ ਹੂੰ ਹੂੰ
ਪਹਿਲਾਂ ਬਾਂਸਾਂ ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਡਾਊਟ ਹੁੰਦਾ ਲੋਕਾਂ ਨੂੰ ਵੀ ਸਿਉਂਖ ਪੈ ਜਾਂਦੀ ਹੈ ਇਹਨੂੰ, ਆਏਂ ਹੋ ਜਾਂਦਾ, ਫਲਾਨਾ ਹੋ ਜਾਂਦਾ।
ਇਹ ਤਾਂ
ਇਹਦੇ ਵਿੱਚ ਪਹਿਲਾਂ ਇਹ ਸਾਨੂੰ ਦੱਸੋ ਵੀ ਇਹ ਆਪਣੀ ਕੀ ਇਹਦੇ ਵਿੱਚ ਕੁਆਲਿਟੀ ਕੀ ਹੈ ਬਾਂਸ ਦੇ ਵਿੱਚ?
ਕੁਆਲਿਟੀ ਬਾਈ ਇਹ ਸਾਰਾ ਜੜ ਲਾ ਬਈ, ਜਿੱਥੇ ਮਰਜ਼ੀ ਮਾਰ ਲਈ ਕੈਮਰਾ, ਚੈੱਕ ਕਰ ਲਈ ਹੈ।
ਹੂੰ ਦਿਖਾਈ ਬਈ ਮਾੜਾ ਬਾਂਸ ਦਿਖਾ ਵੀ ਇਹ ਜੜ ਵਾਲਾ ਬਾਂਸ ਤੁਸੀਂ ਕਹਿੰਦੇ, ਜੜ ਵਾਲਾ ਕਿਵੇਂ?
ਇਹ ਹਾਂ ਟੋ ਜੜ ਮੰਨ ਲਾ ਇਹਦੀ ਨੇੜੇ ਨੇੜੇ ਗੰਢ ਆ ਸਾਰੇ ਦੀ, ਜੇ ਕੋਈ ਪੀਸ ਮਾੜਾ ਹੁੰਦਾ ਆਪਾਂ ਪਾਸਾ ਕੱਢ ਦਿੰਦੇ ਆ ਜੀ ਇੰਨੇ ਪੀਸਾਂ ਦੇ ਵਿੱਚੋਂ ਵੀ।
ਹੂੰ ਠੀਕ ਹੈ।
ਤੇ ਜੜ ਵਾਲਾ ਵਾਂਸ ਪਾ ਕੇ ਉੱਪਰ ਫੱਟੀ ਪਾ ਕੇ, ਕਾਨੇ ਪਾ ਕੇ, ਮਿੱਟੀ ਮੁੱਟੀ ਪੈ ਕੇ ਬਈ, ਤਰਪਾਲਾਂ ਪੈ ਕੇ, ਪੂਰਾ ਪੂਰਾ ਮੁਫਤ ਗੱਲ ਕੰਮ ਹੁੰਦਾ।
ਹੂੰ
ਲੈਂਟਰ ਵਾਲੀ ਪੋਜੀਸ਼ਨ ਬਣ ਜਾਂਦੀ ਹੈ ਬਾਈ, ਅੱਧੇ ਰੁਪਈਏ ਲੱਗਦੇ ਆ ਤੇ ਬਣ ਜਾਂਦਾ ਲੈਂਟਰ, ਠੰਡਾ ਬਹੁਤ ਰਹਿੰਦਾ ਇਹ।
ਹੂੰ ਅੱਧੇ ਰੁਪਈਆਂ ਦੇ ਵਿੱਚ ਲੈਂਟਰ ਵਾਲਾ ਕੰਮ। ਇਹਦੀ ਮਜ਼ਬੂਤੀ ਫਿਰ ਜਿਵੇਂ ਪਹਿਲਾਂ ਬਾਂਸ ਪਾਤਾ ਆਪਾਂ, ਉੱਤੇ ਇਹਦੇ ਕੀ ਪਊਗਾ?
ਮਜ਼ਬੂਤੀ ਦਾ ਉੱਤੇ ਪਾੜਿਆ ਵਾਂਸ, ਜਿਵੇਂ ਆਪਾਂ ਆਲਰੇਡੀ ਉਹ ਉਹ ਆਪਾਂ ਆਲਰੇਡੀ ਸਾਰਾ ਛੱਤਾਂ ਦਾ ਪ੍ਰੋਸੈਸ ਸੇਮ ਹੀ ਹੈ ਯਾਰ।
ਪਾੜਿਆ ਬਾਂਸ। ਠੀਕ ਹੈ।
ਇਹਦੇ ਤੇ ਆਪਾਂ ਹੁਣ ਇਹਦੇ ਤੇ ਇੰਨਾ ਵੀ ਜਿਵੇਂ ਲੈਂਟਰ ਦੇ ਨਹੀਂ ਰੇੜੀਆਂ ਭਜਾ ਦਿੰਦੇ, ਇਹਦੇ ਤੇ ਵੀ ਰੇੜੀਆਂ ਭਜਾ ਦਿੰਦੇ
ਹੂੰ ਇਹ ਤੇ ਰੇੜੀਆਂ ਪਿਆ ਉੱਤੇ ਵੀ ਚੜ ਸਕਦੇ ਆ ਇਹਦੇ।
ਉਹ ਯਾਰ। ਉੱਤੇ ਤੇ ਜੇ ਰੇੜੀਆਂ ਹੀ ਭਜਾ ਦੀਆਂ ਉੱਤੇ, ਕੱਲ ਨੂੰ ਇਹ ਬਾਈ ਨੇ ਬਈ ਮੰਨ ਲਾ ਮੁਰਗੀ farm ਖੋਲਣਾ, ਇਹਦੇ ਉੱਪਰ ਜੇ ਮਰਜ਼ੀ ਕਰ ਲੇ
ਸਹੀ ਹੈ। ਹੂੰ ਉੱਤੇ ਵੀ ਮੁਰਗੀ farm ਖੋਲ ਸਕਦੇ ਆ ਇਹਦੇ।
ਮੁਰਗੀ farm ਦੇ ਕਰਾ ਪ੍ਰਬੰਧ ਇਹਦੇ ਵਧੀਆ ਸੋਹਣਾ ਪ੍ਰਬੰਧ ਹੈ, ਇਹਦਾ ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਠੀਕ ਹੈ।
ਇਹਦਾ ਕਿਉਂ ਆ ਵਾਂਸ ਆਪਣਾ ਮਰਦਾ ਨਹੀਂ, ਕਿਉਂਕਿ ਛੇਤੀ ਇਹਦੇ ਗਾਡਰ ਬਾਈ ਦੇ ਬਹੁਤ ਮਜ਼ਬੂਤ ਪਾਇਆ, ਹੈਵੀ ਢਾਂਚਾ ਤਿਆਰ ਆ, ਢਾਂਚਾ ਅਗਲੇ ਦਾ ਤਿਆਰ ਹੋਵੇ ਮਜ਼ਬੂਤ।
ਹੂੰ ਬਹੁਤ ਮਜ਼ਬੂਤ ਹੈ। ਸਹੀ ਹੈ।
ਛੱਤ ਦਾ ਤਾਂ ਕੋਈ ਚੱਕਰ ਹੀ ਨਹੀਂ ਆਪਾਂ ਨੂੰ, ਛੱਤ ਦੇ ਤੇ ਵਧੀਆ। ਹੁਣ ਜੇ ਡਬਲ ਇਨਕਮ ਕਰ ਲੇ ਬਾਈ ਇੱਥੇ, ਡਬਲ ਇਨਕਮ ਹੀ ਆ ਬਾਈ ਨੇ ਇੱਥੇ ਹੁਣ ਤਾਂ ਖੇਤ 'ਚ ਤਾਂ ਯਾਰ dairyfarm ਕਰ ਲਿਆ, ਉੱਪਰ ਭਾਵੇਂ ਇਹਦੇ ਪੋਲਟਰੀ farm ਕਰ ਲੇ।
ਹੂੰ ਡਬਲ ਇਨਕਮ ਹੀ ਹੈ।
ਪਹਿਲਾਂ ਬਾਂਸ ਪਾਤਾ ਆਪਾਂ, ਫੇਰ ਆਪਾਂ ਪਾਤਾ ਪਾੜਿਆ ਬਾਂਸ, ਉਹਦੀ ਡੱਬੀ ਬੰਨ ਦਿੰਨੇ ਆ, ਫੇਰ ਉੱਤੇ ਆਪਾਂ ਉਹਦੇ ਹਰੀ ਚਾਦਰ ਪਾ ਦੇਣੀ ਆ, ਫੇਰ ਉਹਦੇ ਉੱਤੇ ਸਰ ਪਾਉਣੇ ਕਿ ਉਹ ਉਹ ਕੀ ਚੀਜ਼ ਜਿਹੜੇ ਪਹਿਲਾਂ ਇਹ ਪੈਣਗੇ,
ਉਹਦੇ ਪਹਾੜੀ ਚਾਦਰ, ਉਹਦੀ ਡੱਬੀ ਡਾਇਮੰਡ ਕੱਟ, ਹਾਂ ਕਪੜਾ, ਕਾਨੇ ਕਾਨੇ ਪਾ ਕੇ ਫਿਰ ਸਰ ਪਾ ਕੇ ਫਿਰ ਮਿੱਟੀ ਫਿਰ ਤਰਪਾਲ।
ਉਹ ਦਿਖਾਈ ਬਈ। ਪਹਿਲਾਂ ਪਾੜਿਆ ਬਾਂਸ ਉਹ ਪਿਆ, ਪਹਿਲਾਂ ਆਹ ਬਾਂਸ ਪੈ ਕੇ ਉੱਤੇ ਪਾੜਿਆ ਬਾਂਸ ਪੈ ਜਾਊਗਾ, ਫੇਰ ਉਹਦੇ ਉੱਤੇ ਹਰੀ ਚਾਦਰ ਪੈ ਜਾਣੀ ਹੈ, ਫੇਰ ਆਹ ਪਊਗੀ, ਤੇ ਇਸ ਦੇ ਉੱਤੋਂ ਆਪਾਂ ਕੀ ਪਾਵਾਂਗੇ ਫਿਰ?
ਹੂੰ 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 ਹਾਂਜੀ। ਇਹਦੇ ਉੱਪਰ ਆਪਾਂ ਬਈ ਯਾਰ ਸਰਕੜਾ ਪਾ ਕੇ ਤਰਪਾਲ ਚੰਗੀ ਚੰਗੀ।
ਸਰਕਣਾ ਪਾ ਕੇ ਤਰਪਾਲ ਪਾ ਕੇ ਫੇਰ ਮਿੱਟੀ ਪਊਗੀ ਜਿਹੜੀ ਉਹ ਬਣੀ ਜਾਂਦੀ ਹੈ।
ਮਿੱਟੀ ਦਾ ਵੀ ਹੱਲ ਆਏਗਾ ਵੀ ਫਰਸ਼ ਲਾਉਣ ਤੋਂ ਬਿਨਾਂ ਵੀ ਆਪਾਂ ਹੱਲ ਕੱਢੇ ਵੀ ਆ, ਉਹ ਵੀ ਹੱਲ ਹੈਗੇ ਆਪਣੇ
ਹੂੰ ਠੀਕ ਹੈ ਜੀ।
ਵੀ ਪੱਕਾ ਹੋ ਜਾਂਦਾ, ਛੱਤ ਵੀ ਪੱਕੀ ਹੋ ਜਾਂਦੀ।
ਹੂੰ
ਘੋਲਗੇ ਵਾਲੇ ਆਪਾਂ ਨੂੰ ਬਹੁਤ ਮੈਸੇਜ ਕਰਦੇ, ਘੋਲਗਾ ਘੋਲਗਾ ਪਾਉਣ ਦਾ ਅਲੱਗ ਪ੍ਰੋਸੈਸ ਆ ਬਈ, ਉਹਦੇ ਤੇ ਜਾਲੀ ਲੱਗਦੀ ਹੈ, ਕਿਹੜੀ ਲੱਗਦੀ ਹੈ, ਕਿਵੇਂ ਲੱਗਦੀ ਹੈ, ਉਹ ਇੱਕ ਬਾਅਦ ਦਾ ਪ੍ਰੋਸੈਸ ਹੈਗਾ।
ਹੂੰ
ਇਹ ਸ਼ੈੱਡ ਦਾ ਖਰਚਾ ਆਪਾਂ ਸਾਢੇ ਤਿੰਨ ਲੱਖ ਰੁਪਏ ਤੱਕਿਆ।
ਠੀਕ ਆ।
ਸੱਠ ਬਾਈ ਦੀ ਦਾ ਸ਼ੈੱਡ ਆ ਬਾਈ ਜੀ, ਖੁਰਨੀਆਂ ਇਹਦੀ ਅਲੱਗ ਟਾਈਪ ਦੀਆਂ ਬਣਨਗੀਆਂ, ਸਾਰਿਆਂ ਨਾਲੋਂ ਵੱਖਰੇ ਛਿੱਤਰ ਤੇ ਸ਼ੈੱਡ ਆ।
ਹੂੰ ਹੂੰ ਹੂੰ
Instagram ਤੇ ਬਾਈ ਬਹੁਤ ਆਪਾਂ ਨੂੰ ਮੈਸੇਜ ਕਰਦੇ ਸੀਗੇ ਵੀ ਕਿੰਨਾ ਖਰਚਾ ਆਇਆ, ਥੱਲੇ ਤੋਂ ਲੈ ਕੇ ਤਾਂ ਤੱਕ ਦਾ ਕੀ ਇਹਦਾ ਢਾਂਚਾ ਆਹ ਕੁਛ ਆ ਬਾਈ ਇਹਦਾ।
ਹੂੰ
ਐਫ ਡੀ ਏ ਦੀ ਬਾਈ ਡੇਢ ਲੱਖ ਰੁਪਈਆ ਸੇਫ ਆ ਬਾਈ ਵੱਲੋਂ ਇਹਦਾ, ਠੀਕ ਆ।
ਠੀਕ ਹੈ।
ਬਾਕੀ ਛੱਤ ਆਪਣੀ ਆਹ ਇਹਨੇ ਹੁਣ ਨੰਬਰ ਯਾਦ ਨਹੀਂ ਦੇ ਹੀ ਦੇਣੀ ਆ।
ਤੇ ਬਾਈ ਜੇ ਕਿਸੇ ਨੇ ਇਹੋ ਜਿਹੇ ਸ਼ੈੱਡ ਤਿਆਰ ਕਰਵਾਉਣੇ ਹੋਣ ਆਪਣੇ ਨਾਲ ਕਿਵੇਂ ਸੰਪਰਕ ਕਰ ਸਕਦਾ, ਕਿੱਥੇ ਕਿੱਥੇ ਆਪਾਂ ਇਹ ਸ਼ੈੱਡ ਤਿਆਰ ਕਰ ਦਿੰਨੇ ਆ?
ਆਪਣੇ ਨਾਲ ਸੰਪਰਕ ਬਾਈ ਇਹ punjab ਆਪਾਂ ਆਲਰੇਡੀ ਸਾਰੇ ਕੰਮ ਕਰਦੇ ਹੈਗੇ, ਜ਼ਿਆਦਾ punjab ਦਾ ਕੰਮ, ਮਤਲਬ ਜੇ ਵੱਡਾ ਕੰਮ ਹੋਵੇ ਹਰਿਆਣਾ ਤੇ ਆਪਾਂ ਰਾਜਸਥਾਨ ਵੀ ਕਰਦੇ ਹਾਂ, ਜੇ ਕੰਮ ਹੋਵੇ ਦੋ ਹਜ਼ਾਰ ਸਕੁਅਰ ਫੁੱਟ ਦੀ ਕਰਦਾ, ਠੀਕ ਹੈ।
ਹੂੰ ਹੂੰ ਠੀਕ ਆ,
ਤੇ ਆਪਣੇ ਨਾਲ ਕੰਟੈਕਟ ਕਰਨ ਤੇ WhatsApp ਤੇ ਕਰੇ ਬੰਦਾ ਕਾਲ ਜਾਂ WhatsApp ਤੇ ਮੈਸੇਜ, ਜ਼ਿਆਦਾ ਮੈਸੇਜ ਜਿਹੜੇ ਰਿਕਾਰਡਿੰਗ ਤੌਰ ਤੇ, ਠੀਕ ਹੈ।
ਠੀਕ ਹੈ ਜੀ,
ਨੰਬਰ ਆਪਾਂ ਮੈਂਸ਼ਨ ਕਰ ਦਿਆਂਗੇ, ਛਿਆਸੀ ਨੌ ਸੌ ਨੜਿਨਵੇਂ ਜ਼ੀਰੋ ਬਾਹਠ ਨੰਬਰ ਆਪਣਾ, ਠੀਕ ਹੈ।
ਠੀਕ ਹੈ ਜੀ। ਤੇ ਲਓ ਜੀ, ਆਪਾਂ ਬਾਈ ਦਾ ਨੰਬਰ ਪੁੱਛ ਲਿਆ, ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਮਿਲ ਜਾਣਾ। ਬੁੱਟਰ ਸਰੀ ਬਾਈ ਦਾ ਪਿੰਡ ਆ, ਮੁਕਤਸਰ ਸਾਹਿਬ ਕੋਲ ਇਹ ਪਿੰਡ ਰਹਿ ਗਿਆ। ਜੇ ਕਿਸੇ ਨੇ ਸ਼ੈੱਡ ਬਣਵਾਉਣੇ ਹੋਣ ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਬਾਕੀ ਜਦੋਂ ਇਹ ਸ਼ੈੱਡ ਤਿਆਰ ਹੋ ਗਿਆ, ਹਜੇ ਤਾਂ ਤਿਆਰ ਹੋਇਆ ਨਹੀਂ ਹੈ ਨਾ, ਬਣੀ ਜਾਂਦਾ, ਜਦੋਂ ਇਹ ਤਿਆਰ ਹੋ ਗਿਆ ਨਾ ਆਪਾਂ ਤੁਹਾਨੂੰ ਉਦੋਂ ਵੀ ਦਿਖਾਵਾਂਗੇ, ਪਸ਼ੂ ਵੀ ਇਹਦੇ ਵਿੱਚ ਖੜੇ ਦਿਖਾਵਾਂਗੇ ਵੀ ਕਿਵੇਂ ਖੜਦੇ ਆ, ਵੀ ਉਹਨਾਂ ਨੂੰ ਗਰਮੀ ਤਾਂ ਨਹੀਂ ਲੱਗਦੀ ਕਿ ਠੰਡ ਤਾਂ ਨਹੀਂ ਲੱਗਦੀ ਹੈ ਨਾ। ਸਾਰੀ ਜਾਣਕਾਰੀ ਉਦੋਂ ਵੀ ਆਪਾਂ ਤੁਹਾਨੂੰ ਇੱਕ ਵਾਰੀ ਡਿਟੇਲ ਨਾਲ ਦਵਾਂਗੇ। ਨਾਲੇ ਆਪਾਂ ਉਦੋਂ ਦੇਖ ਕੇ ਜਾਵਾਂਗੇ ਵੀ ਕਈ ਵੀਰ ਕਹਿੰਦੇ ਹੁੰਦੇ ਹਨਾ ਵੀ ਇਹ ਕਾਮਯਾਬ ਨਹੀਂ ਤੇ ਆਏ ਆ, ਉਹ ਕੁਝ ਵੀ ਹੁੰਦਾ, ਸਾਰਾ ਕੁਝ ਆਪਾਂ ਦੇਖ ਕੇ ਜਾਵਾਂਗੇ। ਤੇ ਹੁਣ ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਇਹੋ ਜਿਹੀ ਇੱਕ ਹੋਰ ਵੀਡੀਓ ਲੈ ਕੇ ਆਵਾਂਗੇ। ਵਧੀਆ ਲੱਗੀ ਤੈਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।